ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਗੱਲ ਕਰਦੇ ਆਂ ਵੀ ਜੰਗ ਦੀ। ਦੇਖੋ, ਕੱਲ੍ਹ ਦੀ ਗੱਲ ਹੈ ਵੀ ceasefire ਹੋ ਗਿਆ ਸੀਗਾ ਤੇ ਉਦੋਂ ਪਹਿਲਾਂ ਵੀ ਧਮਾਕਿਆਂ ਦੀ ਆਵਾਜ਼ ਸੁਣਦੀ ਸੀ, ਠੀਕ ਹੈ ਜੀ। ਤੇ ਆਪਾਂ ਗੱਲ ਕਰਦੇ ਹਾਂ, ਇੱਕ ਪੱਖ ਦੀ ਗੱਲ ਨਹੀਂ ਕਰਦੇ ਆਪਾਂ, ਠੀਕ ਹੈ, ਆਪਾਂ ਇਨਸਾਨੀਅਤ ਦੀ ਗੱਲ ਕਰਦੇ ਹਾਂ ਯਾਰ। ਬੰਬ ਹੈ ਹੁਣ ਉਹ ਡਿੱਗੀ ਜਾਂਦੇ ਆ, ਨੁਕਸਾਨ ਹੋਈ ਜਾਂਦਾ, ਠੀਕ ਹੈ। ਦੇਖੋ, ਸੁਲ੍ਹਾ ਉਹ ਪਹਿਲਾਂ ਵੀ ਹੋ ਤੇ ਬਾਅਦ 'ਚ ਵੀ ਹੋ ਜਾਣੀ ਹੈ, ਨੁਕਸਾਨ ਹੋ ਕੇ ਵੀ ਸੁਲ੍ਹਾ ਹੋਣੀ ਹੈ ਤੇ ਪਹਿਲਾਂ ਵੀ ਹੋਣੀ ਹੈ। ਮੈਂ ਤਾਂ ਇਹੀ ਕਹਿਣਾ ਵੀ ਹੋਵੇ, ਠੀਕ ਹੈ। ਪੰਜਾਬ ਆ, ਪੰਜਾਬ ਦਾ ਨੁਕਸਾਨ ਹੈ, ਬਾਰਡਰ ਲੱਗਦਾ, ਠੀਕ ਹੈ, ਹੋਰ ਸਟੇਟਾਂ ਦਾ ਵੀ ਲੱਗਦਾ, ਪਰ ਜੇ ਉਹਨੂੰ ਆਪਾਂ ਰਾਹ 'ਚ ਵੀ ਡਿਫਿਊਜ਼ ਕਰਦੇ ਹਾਂ, ਉਹਦਾ ਮਲਬਾ ਡਿੱਗਦਾ। ਕਈ ਥਾਵਾਂ 'ਤੇ ਸੁਣੀਆਂ ਖਬਰਾਂ ਵੀ ਬਈ ਉੱਥੇ ਨੁਕਸਾਨ ਹੋ ਗਿਆ। ਇਨਸਾਨੀਅਤ, ਕਿਸੇ ਦਾ ਵੈਰ ਹੋਵੇ। ਹੁਣ ਆਹ ਦੇਖੋ ਜੀ, ਆਹ ਝੋਟੀ, ਇਹਦਾ ਕੀ ਵੈਰ ਹੈ? ਗੱਭਣ ਹੈ, ਠੀਕ ਹੈ। ਆਹ ਵੀ ਝੋਟੀ ਗੱਭਣ ਹੈ। ਬੰਬ ਡਿੱਗਦਾ, ਮੰਨ ਲਓ ਨੁਕਸਾਨ ਹੁੰਦਾ ਤੇ ਕੌਣ ਕੌਣ ਯਾਰ, ਤੁਸੀਂ ਆਪ ਦੇਖੋ ਯਾਰ, ਬੰਬ ਨਾਲ ਜੰਗ, ਕੀ ਫਾਇਦਾ ਜੰਗ ਦਾ? ਜੰਗ ਦਾ ਨੁਕਸਾਨ ਹੀ ਹੈ। ਜੰਗ ਜਿੱਥੇ ਹੋਈ ਹੈ, ਜੰਗ ਦਾ ਤਾਂ ਨਾਮ ਹੀ ਭੈੜਾ ਹੈ, ਨਾਮ ਹੀ ਨਹੀਂ ਲੈਣਾ ਚਾਹੀਦਾ। ਜਿੱਥੇ ਹੋਈ ਹੈ ਨਾ, ਉੱਥੇ ਦੇਖਣ ਵਾਲਾ ਕਿਸੇ ਦਾ ਕੀ ਨਹੀਂ, ਕਿਸੇ ਦਾ ਕੀ ਨਹੀਂ ਬਈ। ਬੰਬ ਜਿੱਥੇ ਡਿੱਗੂਗਾ ਨੁਕਸਾਨ ਕਰੂਗਾ, ਠੀਕ ਹੈ। ਬਾਰਡਰ ਏਰੀਏ ਨੂੰ ਬਾਹਲਾ ਨੁਕਸਾਨ ਹੈ, ਵਿਚਾਲੇ ਫਸ ਗਿਆ ਪੰਜਾਬ। ਗੱਲ ਤਾਂ ਉਹੀ ਹੈ ਨਾ, ਉਹ ਹੁਣ ਉੱਧਰ ਤਾਂ ਜਾਣ ਲੱਗੇ ਨਹੀਂ ਗੋਲੇ, ਉਹ ਡਿੱਗਣੇ ਇੱਥੇ ਹੀ ਹੈ। ਮੈਂ ਸੁਣੀ ਸੀ ਦੋ ਧਮਾਕਿਆਂ ਦੀ ਆਵਾਜ਼ ਬਈ, ਉਹ ਡਿਫਿਊਜ਼ ਹੀ ਹੋਏ ਸੀ ਤੇ ਕੰਧਾਂ ਕੰਬ ਗਈਆਂ ਸੀ, ਇੰਨੀ ਆਵਾਜ਼ ਹੈ ਉਹਨਾਂ ਦੀ। ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਬਈ ਜੰਗ ਆ ਜਿਹੜੀ ਉਹ ਰੁਕ ਜੇ, ਠੀਕ ਹੈ। ਅਮਰੀਕਾ ਤੇ Trump ਨੇ ਕੱਲ੍ਹ ਕਰਾਇਆ ਸੀ ਸਮਝੌਤਾ, ਜੰਗ ਫੇਰ ਲੱਗੀ ਹੋਈ ਹੈ। ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਜੰਗ ਰੁਕ ਜੇ, ਜੰਗ ਦਾ ਨੁਕਸਾਨ ਬਹੁਤ ਆ। ਦੋਨੇ ਦੇਸ਼ਾਂ ਦੇ ਮੰਤਰੀ ਮੰਨ ਜਾਣ ਤੇ ਫਾਇਦਾ, ਕਿਉਂਕਿ ਨੁਕਸਾਨ ਤੋਂ ਬਾਅਦ ਵੀ ਹੋਣੀ ਸੁਲ੍ਹਾ ਹੀ ਹੈ। ਜੰਗ ਚੱਲਦੀ ਤਾਂ ਰਹਿਣੀ ਨਹੀਂ ਇਹ ਖਤਮ ਹੋਣ ਤੱਕ। ਤੇ ਓਕੇ ਜੀ, ਧੰਨਵਾਦ। ਜਾਨਵਰਾਂ ਦਾ ਨੁਕਸਾਨ ਹੈ ਇਹ 'ਚ, ਠੀਕ ਹੈ, ਗੱਭਣ ਹੈ, ਨਿੱਕੇ ਨਿੱਕੇ ਬੱਚੇ ਹੈ, ਲੋਕ ਹੈ, ਲੋਕਾਂ ਨੂੰ ਤਾਂ ਹਸਪਤਾਲ ਲੈ ਜਾਊ ਅਗਲਾ, ਪਸ਼ੂਆਂ ਨੂੰ ਰਾਤ ਨੂੰ ਕਿੱਧਰ ਫਿਰ ਆਖੂਗਾ ਇੱਕ ਬੰਦਾ, ਯਾਰ ਤੈਨੂੰ ਤਾਂ ਪਸ਼ੂਆਂ ਦੀ ਹੋਈ ਹੈ। ਬਈ ਜਾਨ ਦੀ ਗੱਲ ਕਰਦੇ ਹਾਂ, ਜਾਨ ਸਾਰਿਆਂ 'ਚ ਬਰਾਬਰ ਹੈ, ਉਹ ਪਸ਼ੂ ਦੀ ਹੋਵੇ ਚਾਹੇ ਕਿਸੇ ਦੀ ਹੋਵੇ। ਤੇ ਓਕੇ ਜੀ, ਧੰਨਵਾਦ। ਤੇ ਆਪਾਂ ਤਾਂ ਇਹੀ ਦੁਆ ਕਰਦੇ ਹਾਂ, ਸਾਰੇ ਜਣੇ ਦੁਆ ਕਰੋ, ਹੱਥ ਜੋੜ ਕੇ ਫਰਿਆਦ ਕਰੋ, ਠੀਕ ਹੈ, ਅਰਦਾਸ ਕਰੋ, ਜੋ ਜੋ ਵੀ ਜੋ ਜੋ ਧਰਮ ਦੇ ਵਿੱਚ ਕਰਿਆ ਜਾਂਦਾ ਉਹ ਕਰੋ। ਅਸੀਂ ਅਰਦਾਸ ਕਰਦੇ ਹਾਂ ਵੀ ਜੰਗ ਰੁਕ ਜੇ, ਲੋਕ ਵਧੀਆ ਰਹਿਣ, ਬਿਨਾਂ ਟੈਨਸ਼ਨ ਤੋਂ ਰਹਿਣ। ਠੀਕ ਹੈ ਜੀ, ਓਕੇ, ਧੰਨਵਾਦ, ਸਤਿ ਸ੍ਰੀ ਅਕਾਲ ਜੀ।